ਬਾਬਾ ਗੁਰਵਿੰਦਰ ਸਿੰਘ ਖੇੜੀਵਾੜਾ ਅਤੇ ਹੁੰਦੇ ਸੋਰੀ ਪਰਿਵਾਰ ਦੇ ਵਿੱਚ ਇੱਕ ਵਿਵਾਦ ਚ ਚੱਲੀ ਗੋਲੀ ਦੇ ਮਾਮਲੇ 'ਚ ਫਤਿਹਗੜ ਸਾਹ ਪੁਲਿਸ ਨੇ ਗੁਰਵਿੰਦਰ ਸਿੰਘ ਖੇੜੀ ਅਤੇ ਪ੍ਰਭਦੀਪ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ। ਇਸ ਮਾਮਲੇ ਦੀ ਜਾਣਕਾਰੀ ਦਿੰਦੇ ਆ ਡੀਐਸਪੀ ਸੁਖਨਾਥ ਸਿੰਘ ਦੱਸਿਆ ਕਿ ਕਾਰਨ ਗੁਰਜੀਤ ਕੋਆ ਦਾ ਬਿਆਨ ਦਰਜ ਕਰਕੇ ਐਫਆਈਆਰ ਦਰਜ ਕਰ ਲਈ ਗਈ ਹੈ। ਗੁਰਵਿੰਦਰ ਸਿੰਘ ਖੇੜੀ ਜਟਵਾੜੇ ਅਤੇ ਪ੍ਰਭਦੀਪ ਸਿੰਘ ਨੂੰ ਹਮੇਸ਼ਾ ਪਰ ਬਨਾਇਆ ਗਿਆ ਹੈ। ਡਾਕਟਰਾਂ ਦੇ ਮਤਾਬੂ ਗੁਰਵਿੰਦਰ ਸਿੰਘ ਦਵਾਈ ਦੇਣ ਦੇ ਇਫੈਕਟ ਨਹੀਂ ਹੈ ਉਸ ਦਾ ਬਿਆਨ ਦਰਜ ਨਹੀਂ ਹੋ ਸਕਦਾ। ਅ ਕੱਲ ਵੀ ਸਾਡੇ ਤਕਰੀਬਨ ਇੱਥੇ ਸਾਢੇ 3-4 ਵਜੇ ਮਾਤਾ ਗੁਜਰੀ ਕੌਣੀ ਹੈ ਫਤਿਹਗੜ ਸਾਹਿਬ থানা ਦੀ ਉਥੇ ਇੱਕ ਗੁਰਜੀਤ ਕੌਰ ਉਹਨਾਂ ਦਾ ਘਰ ਹੈਗਾ ਉਹਨਾਂ ਦੀ ਪੇਟੀ ਦਾ ਹਸਬੰਡ ਅਨਦਰ ਹਸਬੰਡ ਨਾਮ ਗੁਰਵਿੰਦਰ ਸਿੰਘ ਉਹਨੇ ਖੇੜ ਦਿੱਤਾ ਉਹਨਾਂ ਨਾਲ ਮੈਡੀਕਲ ਸਕੂਲ ਚੱਲਦਾ ਸੀ ਕੱਲ ਪੂਰੀ ਗੱਲ ਤਾਂ ਸਾਨੂੰ ਕੋਈ ਪੀਅਰ ਨਹੀਂ ਹੈ ਕੱਲ ਉਹ ਕੋਸ਼ਸ਼ ਕਰਿਆ ਆਪਕੋ ਸੱਚੀਆਂ ਮਤਾਂ ਕੋ ਡਾਕਟਰ ਕਰਨ ਲਈ ਪੇਟੀ ਨੂੰ ਵਾਪਸ ਲੈਂਦੇ ਸੀ ਇੰਦ ਮੀਨ ਟਾਈਮ ਉਹਨਾਂ ਦੀ ਉੱਥੇ ਲੜਾਈ ਹੋਈ ਆ ਕੁਝ ਕੁ ਘਾਸ ਹੋਏ ਫਿਰ ਉਥੇ ਇੱਕ ਫਾਇਰ ਵੀ ਹੋਇਆ ਜਿਹਨੇ ਜਿਹੜਾ ਜਾ ਰਿਹਾ ਹੈ ਕਿ ਗੁਰਵਿੰਦਰ ਸਿੰਘ ਉਹਨਾਂ ਨੇ ਆਪਣੀ ਸੱਸ ਜਿਹੜੀ ਗੁਰਜੀਤ ਕੌਰ ਨੂੰ ਉਹਨਾਂ ਦੇ ਉਹਨਾਂ ਨੇ ਕੁਲੀ ਮਾਰੀ ਜਿਹੜੀ ਉਹਨਾਂ ਦੇ ਪੱਟ ਚੁੱਕੀ ਜੀ ਸੀ ਗੌਂਪ ਡੇਂਜਰ ਫਿਰ ਉਸ ਤੋਂ ਬਾਅਦ ਇਹ ਦੋਨੇ ਪਾਰਟੀਆਂ ਉਥੋਂ ਸਿਵਲ ਹਸਪੀਟਲ ਹੀ ਗਈਆਂ ਦਾਖਲ ਹੋਣ ਸਿਵਲ ਹਸਪੀਟਲ ਫੇਰ ਇਹਨਾਂ ਅੰਦਰ ਉਹ ਤ੍ਰੇਪਟੀਆਂ ਕਿ ਦੋਨੇ ਪਾਰਟੀਆਂ ਇਕੱਠੀਆਂ ਪਹੁੰਚੀਆਂ ਬਾਰ ਇਹਨਾਂ ਦੀ ਆਪਸ ਚ ਫੇਰ ਲੜਾਈ ਹੋਈ ਤੇ ਸਾਡੇ ਕੋਲ ਕੱਲ ਸ਼ਾਮ ਨੂੰ 5:00 ਵਜੇ ਦੀ ਇਨਫੋਰਮੇਸ਼ਨ ਆਈ ਸੀ ਐਮਐਲਆਰਸ ਮੈਕਿੰਗ ਅਸਿਕਨ ਵਿਦਨ ਦੇ ਰੀਲ ਟਾਈਮ ਟੂ ਨੇ ਪਾਰਟੀਆਂ ਸਟਡੀਗਰ ਰੈਫਰ ਹੋ ਗਿਆ ਸੀ ਸੈਕਟਰ 32 ਪੋਸਟ ਕੋਡ ਉਸ ਤੇ ਐਡਮਿਟ ਸੀ ਗਿਆ ਤੇ ਕੱਲ ਰਾਤ ਨੂੰ ਅਸੀਂ ਗੁਰਜੀਤ ਕੌਰ ਉਹਨਾਂ ਦੀ ਸਟੇਟਮੈਂਟ ਲਈ ਸੀ ਸਟੇਟਮੈਂਟ ਲੈਣ ਤੋਂ ਬਾਅਦ 95 ਨੰਬਰ ਐਫਆਈਆਰ ਦਿੱਤੀ ਐ ਅਸੀਂ 3854 ਨਿਕਸੋ ਨੋ 152 1992 190 ਬੀਐਨਐਸਐਸ ਦੇ 25 22 ਆਮ ਜਨਤ ਦੇ ਹੈ ਗੁਰਵਿੰਦਰ ਸਿੰਘ ਉਹਨਾਂ ਦੇ ਤੇ ਕਿੰਨਾ ਦੇ ਕਰੰਸੀ ਗੇਨ ਨਾਲ ਨੇ ਪ੍ਰਾਪਤੀ ਉਸ ਉਹਨਾਂ ਦੇ ਕਰੰਸੀ ਐਫਆਈਆ ਮਾਮਲਾ ਤੇ ਅਜਾ ਕਿ ਕਿੰਨੇ ਗੋਲੀਆਂ ਚੱਲੀਆਂ ਸੀ ਜਾਂ ਕਿਹਨੇ ਚਲਾਇਆ ਸੀ ਕੁਝ ਦੇਖੋ ਜੀ ਗੋੜੀ ਚੱਲੀ ਹੈ ਇਹ ਤਾਂ ਗਲਪਿਓਨ ਡਾਕਟਰ ਹੈ ਜੋ ਵੀ ਗੁਰਜੀਤ ਕੋਰਣਾ ਦੇ ਲੱਤੂ ਹੈ ਪੜੋ ਕਿੰਨੀਆਂ ਚੱਲੀਆਂ ਇਹ ਹੱਦ ਤੱਕ ਅੱਜ ਤੱਕ ਖੁਸ਼ੀਸ਼ ਕਰ ਰਹੇ ਹਾਂ ਸਾਡੇ ਸਟੂਡੀਓ ਜਿਹੜੀ ਗੋਲੀ ਚਲਾਈ ਸੀਗੀ ਉਹ ਅਸਲਾ ਲਾਇਸੈਂਸ ਸੀਗਾ ਜਾਂ ਵਿਦਆਊਟ ਲਾਇਸੈਂਸ ਸੀ ਕੁਛ ਹਾਲੇ ਇਸ ਬਾਰੇ ਕੁਝ ਕਲੀਅਰ ਨਹੀਂ ਐਕਚੁਅਲੀ ਜਿਹੜੇ ਦੋਨੇ ਮੇਨ ਕਲਿਊਜ਼ ਨੇ ਉਹ ਉਥੇ ਐਗਰਮੈਂਟ ਨੇ ਅਸੀਂ ਇੱਕ ਵਾਰ ਜੇ ਦੋਨੋਂ ਨੂੰ ਕਵਸਟਰੀ ਵਿੱਚ ਲੈ ਕੇ ਕੁਝ ਕੁ ਤਫ਼ਤੀਸ਼ ਕਰ ਸਾਹਮਣੇ ਬੈਠੇ ਹਾਂ ਉਹਨਾਂ ਤੋਂ ਵੀ ਬਿਆਨ ਲਿੱਤੇ ਗਏ ਕਿ ਕੋਈ ਗੁਰਜੀਤ ਕਰਦੇ ਉਹਨਾਂ ਨੇ ਜੀ ਕੱਲ੍ਹ ਸੀ ਬਿਆਨ ਲੈਣੇ ਸੀਗੇ ਉਹਨਾਂ ਨੂੰ ਡਾਕਟਰ ਨੇ ਅਨਫਰ ਡਿਕਲੇਅਰ ਕਰ ਦਿੱਤਾ ਸੀ ਵਾਪਸ ਤੇ ਉਹਨਾਂ ਦਾ ਵੀ ਕੋਈ ਵਰਜਨ ਹੈ ਉਹ ਅੱਜ ਅਸੀਂ ਕੀ ਤੇ ਕਹਿੰਦੇ ਉਹਨਾਂ ਨੂੰ ਸਟੇਟ ਤੇ ਗ੍ਰਿਫਤਾਰੀ ਕਿਸੇ ਦੇ ਵਿੱਚ ਇਹਦੇ ਵਿੱਚ ਗ੍ਰਿਫਤਾਰੀ ਨਹੀਂ ਹਲੇ ਤੱਕ ਕੋਈ ਨਹੀਂ ਹੋਈ ਹੈਗੀ ਤੇ ਉਹ ਰੋਕ ਕਰਦੇ ਤੇ ਗਾਰਡ ਵਗੈਰਾ ਲਗਾਈ ਹੈ ਬਾਕੀ ਦੇ ਨਾਲ ਕੋਈ ਹਲੇ ਵੀ ਉੱਥੇ ਅਸੀਂ ਬੰਦਾ ਭੇਜਿਆ ਹੋਇਆ ਹੈ ਤੇ ਦੇਖਦੇ ਹਾਂ ਸਟੇਟਮੈਂਟ ਉਸੇ ਡਾਕਟਰ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਕਦੋਂ ਛੁੱਟੀ ਹੋਊਗੀ ਉਹਦੇ ਮੁਤਾਬਕ ਅਸੀਂ ਕੀ ਕਰਦੇ ਹਾਂ ਜੀ